ਜੇ ਪ੍ਰਧਾਨ ਸਾਹਿਬ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦਾ ਮਾਹੌਲ ਮੁੜ ਤੋਂ ਗਰਮਾਏਗਾ। ਇਹ ਬਿਆਨ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸ ਦਈਏ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਆਈ ਹੈ ਤੇ ਦੂਜੇ ਪਾਸੇ ਦੋਵਾਂ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਤਾਂ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ ਹੈ, ਕਿਉਂਕਿ ਪ੍ਰਧਾਨ ਸਾਹਿਬ ਨੂੰ ਅੱਜ 37 ਦਿਨ ਹੋ ਗਏ ਨੇ ਤੇ ਉੱਥੇ ਹੀ ਹਜੇ ਵੀ ਉਹਨਾਂ ਦਾ ਮਰਨ ਵਰਤ ਜਾਰੀ ਹੈ ਤੇ ਜਿਸ ਤੋਂ ਬਾਅਦ ਹਜੇ ਉਹਨਾਂ ਦੀ ਸਿਹਤ ਕਾਫੀ ਵਿਗੜਦੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜਿਹੀ ਘਟਨਾ ਹੁੰਦੀ ਹੈ ਤਾਂ ਪੂਰਾ ਹੀ ਪੰਜਾਬ ਦਾ ਮਾਹੌਲ ਗਰਮ ਹੋ ਜਾਵੇਗਾ ਤੇ ਕਿਸਾਨਾਂ ਦੇ ਪੱਖ ਦੇ ਵਿੱਚ ਕੇਂਦਰ ਸਰਕਾਰ ਨੂੰ ਆਉਣਾ ਚਾਹੀਦਾ ਹੈ। ਤੇ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਮੁੜ ਤੋਂ ਰਾਜਾ ਵੜਿੰਗ ਆਏ ਨੇ ਤੇ ਦੂਜੇ ਪਾਸੇ ਦੋਵਾਂ ਸਰਕਾਰਾਂ ਦੇ ਉੱਤੇ ਪਲਟਵਾਰ ਵੀ ਕੀਤਾ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜਾ ਵੜਿੰਗ ਦਾ ਕੀ ਕਹਿਣਾ।
ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਤੇ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ। ਤੇ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ ਟਾਈਮ ਮੰਗੀ ਜਾਂਦੇ ਆ, ਇਹਨਾਂ ਨੂੰ ਆਪਦਾ ਸਮੇਂ ਸਿਰ ਰੋਲ ਅਦਾ ਕਰਨਾ ਚਾਹੀਦਾ ਸੀ। ਡੱਲੇਵਾਲ ਸਾਹਿਬ ਦੇ ਹਾਲਾਤ ਹੋਰ ਨਾਜ਼ੁਕ ਹੁੰਦੇ ਜਾ ਰਹੇ ਔਰ ਅਗਰ ਉਹਨਾਂ ਨੂੰ ਅਣਹੋਣੀ ਕੋਈ ਹੋਗੀ ਤਾਂ ਫਿਰ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਜਾਣਗੇ, ਫਿਰ ਗੱਲ ਇੱਥੋਂ ਤੱਕ ਨਹੀਂ ਰੁਕੇਗੀ। ਕੇਂਦਰ ਸਰਕਾਰ ਤੇ ਮੈਂ ਸਮਝਦਾ ਪੰਜਾਬ ਦੀਆਂ ਸਰਕਾਰਾਂ ਨੂੰ ਸੰਜੀਦਗੀ ਵਿਖਾਉਂਦੇ ਹੋਏ ਇਹਦੇ ਤੇ ਕੰਮ ਕਰਨਾ ਚਾਹੀਦਾ ਸੀ। ਹੁਣ ਵੀ ਲੇਟ ਹੋ ਗਏ, ਹੁਣ ਵੀ ਹਜੇ ਡੁੱਲੇ ਬੇਰਾਂ ਦਾ, ਉਹ ਪੰਜਾਬੀ ਚ ਕਹਿੰਦੇ, ਕੁਝ ਨਹੀਂ ਵਿਗੜਿਆ। ਇਹ ਹਜੇ ਵੀ ਇਹਦੇ ਤੇ ਕੋਈ ਨਾ ਕੋਈ ਪੁਖਤਾ ਆਪਦਾ ਫੈਸਲਾ ਲੈ ਕੇ ਕੇਂਦਰ ਸਰਕਾਰ ਡੱਲੇਵਾਲ ਸਾਹਿਬ ਨੂੰ ਇਸ ਮਰਨ ਵਰਤ ਤੋਂ ਉਠਾ ਸਕਦੀ ਹੈ, ਕਿਉਂਕਿ ਉਹ ਮਨ ਬਣਾ ਲਿਆ ਉਹਨਾਂ ਨੇ ਕਿ ਮੈਂ ਹੁਣ ਆਪਣੇ ਪੰਜਾਬ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੁਰਬਾਨੀ ਦੇਣੀ ਚਾਹੁੰਦਾ। ਸੋ ਮੈਨੂੰ ਲੱਗਦਾ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਉਹ ਸਾਡੇ ਵਾਸਤੇ ਬਹੁਤ ਕੀਮਤੀ ਹੈ ਤੇ ਇਹਦੇ ਮੁੱਖ ਮੰਤਰੀ ਸਾਹਿਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹਦੇ ਤੇ ਪੂਰਨ ਜਲਦ ਤੋਂ ਜਲਦ ਵਿਚਾਰ ਕਰਕੇ।